ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਰਣਜੀਤ ਹੋਮ ਕਿਚਨ ਨੂੰ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਬਣਾਉਣ ਲੱਗੇ ਸੀ ਜੀ ਤੰਦੂਰ ਵਿੱਚ ਨਾਨ। ਅਸੀਂ ਮੱਕੀ ਦੇ ਵੀ ਬਣਾਏ ਸੀ ਅਤੇ ਕਣਕ ਦੇ ਵੀ। ਪਹਿਲਾਂ ਅਸੀਂ ਕਣਕ ਦਾ ਆਟਾ ਜਿਹੜਾ ਉਹ ਗੁੰਨ ਲਿਆ ਅਤੇ ਕਣਕ ਦੇ ਆਟੇ ਵਿੱਚ ਬੇਕਿੰਗ ਸੋਡਾ, ਨਮਕ ਅਤੇ ਥੋੜ੍ਹੀ ਜਿਹੀ ਪੀਸੀ ਹੋਈ ਚੀਨੀ ਅਤੇ ਅਸੀਂ ਦਹੀਂ ਪਾ ਕੇ ਇਸ ਨੂੰ ਸੋਫਟ ਡੋ ਜਿਹੜਾ ਜਿਹੜਾ ਅਸੀਂ ਇਸ ਦਾ ਤਿਆਰ ਕਰ ਲੈਣਾ ਆ। ਅਤੇ ਤਿਆ ਵਿੱਚ ਥੋੜ੍ਹਾ ਜਿਹਾ ਘਿਓ ਪਾ ਲੈਣਾ। ਘਿਓ ਨਾਲ ਜਿਹੜੇ ਬਹੁਤ ਹੀ ਸੋਫਟ ਜਿਹੜੇ ਨਾਨ ਜਿਹੜੇ ਉਹ ਬਣ ਕੇ ਤਿਆਰ ਹੋ ਜਾਂਦੇ ਨੇ। ਅਤੇ ਇਹਦੇ ਵਿੱਚ ਦਹੀਂ ਪਾ ਕੇ ਫਿਰ ਥੋੜ੍ਹਾ ਜਿਹਾ ਤੁਸੀਂ ਤੁਹਾਨੂੰ ਲੱਗੇ ਤਾਂ ਪਾਣੀ ਵਿੱਚ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਜੇ। ਜੇ ਦਹੀਂ ਜ਼ਿਆਦਾ ਹੋਵੇ ਤਾਂ ਤੁਸੀਂ ਪਾਣੀ ਜਿਹੜਾ ਉਹਦੇ ਵਿੱਚ ਨਹੀਂ ਐਡ ਕਰ ਸਕਦਾ। ਅਤੇ ਦਾ ਜਿਹੜਾ ਆਟੇ ਨੂੰ ਥੋੜ੍ਹਾ ਜਿਹਾ ਲੀ ਲੂਜ਼ ਹੀ ਰੱਖਣਾ, ਢਿੱਲਾ ਹੀ ਰੱਖਣਾ ਹੈ, ਬਹੁਤਾ ਜ਼ਿਆਦਾ ਟਾਈਟ ਜਿਹੜਾ ਉਹ ਨਹੀਂ ਕਰਨਾ। ਤੰਦੂਰ ਵਿੱਚ ਜਿਹੜੇ ਆ ਜਿਹੜੇ ਨਾਨ ਆ ਉਹ ਥੋੜ੍ਹਾ ਜਿਹਾ ਆਟਾ ਢਿੱਲਾ ਹੀ ਹੁੰਦਾ ਹੈ। ਮੇਰੇ ਤੋਂ ਪਹਿਲਾਂ ਥੋੜ੍ਹਾ ਜਿਹਾ ਹੋ ਗਿਆ ਸੀ ਟਾਈਟ, ਫਿਰ ਪਾਣੀ ਪਾ ਕੇ ਇਸਨੂੰ ਮੈਂ ਕਰ ਲਿਆ ਸੀ ਸੈੱਟ। ਅਤੇ ਸਾਡਾ ਆਟਾ ਜਿਹੜਾ ਫਿਰ ਮੈਂ ਜਿਹੜਾ ਮੱਕੀ ਦਾ ਆਟਾ ਜਿਹੜਾ ਉਹ ਮੈਂ ਗਰਮ ਪਾਣੀ ਨਾਲ ਬਣਾਇਆ ਸੀ, ਉਹਦੀ ਮੈਂ ਵੀਡੀਓ ਨਹੀਂ ਐਡ ਐਡ ਕੀਤੀ ਕਿਉਂਕਿ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ। ਅਤੇ ਉਹਨੂੰ ਮਤਲਬ ਗਰਮ ਪਾਣੀ ਕਰਕੇ ਉਹਦੇ ਵਿੱਚ ਜਿਹੜਾ ਮੱਕੀ ਦਾ ਆਟਾ ਤੁਸੀਂ ਪਾ ਲੈਣਾ ਹੈ ਅਤੇ ਉਸਨੂੰ ਕੋਈ ਦਸ ਪੰਦਰਾਂ ਮਿੰਟ ਰੱਖ ਦੇਣਾ ਹੈ ਅਤੇ ਦਸ ਪੰਦਰਾਂ ਮਿੰਟ ਵਿੱਚ ਆਟਾ ਜਿਹੜਾ ਉਹ ਸੈੱਟ ਹੋ ਜਾਂਦਾ ਹੈ। ਅਤੇ ਫਿਰ ਇਹਦੇ ਵਿੱਚ ਜਿਹੜੇ ਮਤਲਬ ਕਿ ਪਾ ਕੇ ਤੁਸੀਂ ਥੋੜ੍ਹਾ ਜਿਹਾ ਲਾ ਕੇ ਹੱਥਾਂ ਨੂੰ ਘਿਓ ਅਤੇ ਫਿਰ ਇੱਥੇ ਆਟਾ ਨੂੰ ਸੈੱਟ ਕਰਨ ਵਾਸਤੇ ਤੁਸੀਂ ਦੋ ਕੁ ਘੰਟੇ ਜਿਹੜਾ ਆਟੇ ਨੂੰ ਰੱਖ ਦੇਣਾ ਹੈ, ਆਟਾ ਹੋ ਜਾਵੇਗਾ ਸੈੱਟ। ਅਤੇ ਫਿਰ ਮੈਂ ਅਸੀਂ ਬਣਾਉਣੇ ਸੀ ਜੀ ਕੋਠੇ 'ਤੇ ਤੰਦੂਰ ਰੱਖਿਆ ਸੀ, ਉੱਥੇ ਨਾਨ ਬਣਾਉਣੇ ਸੀ। ਅਤੇ ਫਿਰ ਅਸੀਂ ਜਿਹੜੀ ਸਟੱਫਿੰਗ ਵੀ ਜਿਹੜੀ ਆ ਆਲੂਆਂ ਦੀ ਜਿਹੜੀ ਥੱਲੇ ਹੀ ਕਰ ਲਈ ਸੀ। ਅਤੇ ਫਿਰ ਪੇੜੇ ਬਣਾ ਕੇ ਜਿਹੜੇ ਆ ਤੁਸੀਂ ਆਲੂ ਜਿਹੜੇ ਆ ਉਹਦੇ ਵਿੱਚ ਸਟੱਫ ਕਰ ਲੈਣੇ ਆ। ਅਤੇ ਉੱਪਰ ਤੁਸੀਂ ਮਤਲਬ ਕਿ ਮੈਂ ਅਸੀਂ ਲਾਈ ਸੀ ਜੀ ਮੇਥੀ, ਸੁੱਕੀ ਹੋਈ ਮੇਥੀ, ਤੁਸੀਂ ਕਲੌਂਜੀ ਵੀ ਲਾ ਸਕਦੇ ਜੇ। ਅਤੇ ਨਾਨ ਜਿਹੜੇ ਆ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾ ਸਕਦੇ ਜੇ। ਅਤੇ ਆਲੂਆਂ ਦੇ ਵੀ ਇਸੇ ਤਰੀਕੇ ਨਾਲ ਤੁਸੀਂ ਜਿਹੜੇ ਸਟੱਫ ਜਿਹੜੇ ਆਲੂ ਜਿਹੜੇ ਉਹਦੇ ਵਿੱਚ ਮੱਕੀ ਦੇ ਆਟੇ ਵਿੱਚ ਕਰ ਲੈਣੇ ਆ, ਬਹੁਤ ਆਸਾਨ ਤਰੀਕੇ ਨਾਲ ਜਿਹੜੇ ਹੋ ਜਾਂਦੇ ਨੇ, ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈ। ਇੱਥੇ ਪਹਿਲਾਂ ਅਸੀਂ ਲਾ ਲਏ ਸੀ ਕਣਕ ਦੇ ਅਤੇ ਫਿਰ ਮੱਕੀ ਦੇ ਵੀ ਜਿਹੜੇ ਇਸੇ ਤਰੀਕੇ ਨਾਲ ਵਿੱਚ ਆਲੂ ਸਟੱਫ ਕਰਕੇ ਅਤੇ ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੇ ਆ ਉਹ ਲੱਗ ਜਾਂਦੇ ਨੇ, ਕੋਈ ਜ਼ਿਆਦਾ ਮੁਸ਼ਕਲ ਨਹੀਂ ਹੁੰਦੀ। ਜਿੱਦਾਂ ਕਣਕ ਦੇ ਲੱਗਣੇ ਆ ਉੱਦਾਂ ਹੀ ਮੱਕੀ ਦੇ ਆਟੇ ਦੇ ਵੀ ਲੱਗਣੇ ਆ, ਕਿਉਂਕਿ ਕਈਆਂ ਨੂੰ ਸਮ ਟਾਈਮ ਕਈਆਂ ਨੂੰ ਜਿਹੜੇ ਆ ਕਣਕ ਨਹੀਂ ਖਾ ਸਕਦੇ, ਬਟ ਉਹਨਾਂ ਦਾ ਵੀ ਜੀਅ ਕਰਦਾ ਹੈ ਕਿ ਮੱਕੀ ਦੀਆਂ ਜਿਹੜੀਆਂ ਰੋਟੀਆਂ ਉਹ ਵੀ ਤੰਦੂਰ 'ਤੇ ਖਾਧੀਆਂ ਜਾਣ। ਅਤੇ ਫਿਰ ਅਸੀਂ ਵੀ ਇਸੇ ਤਰੀਕੇ ਨਾਲ ਅਸੀਂ ਮੱਕੀ ਦੀਆਂ ਰੋਟੀਆਂ ਵੀ ਆਲੂ ਵਿੱਚ ਸਟੱਫ ਕਰਕੇ ਬਹੁਤ ਹੀ ਸੋਫਟ ਜਿਹੜੀਆਂ ਬਣੀਆਂ ਸੀ। ਤੁਸੀਂ ਇਹਨੂੰ ਮਤਲਬ ਕਿ ਰੱਖ ਕੇ ਵੀ ਤੁਸੀਂ ਇੱਕ ਦੋ ਘੰਟਾ ਜੇ ਪਈਆਂ ਰਹਿਣ ਤਾਂ ਤੁਸੀਂ ਖਾ ਸਕਦੇ ਜੇ। ਕੋਈ ਵੀ ਜ਼ਿਆਦਾ ਸੁੱਕ ਰੋਟੀ ਜਿਹੜੀ ਉਹ ਸੁੱਕਦੀ ਨਹੀਂ ਹੈ, ਬਹੁਤ ਹੀ ਵਧੀਆ ਜਿਹੜੀ ਆ ਰੋਟੀ ਬਣ ਕੇ ਤਿਆਰ ਹੋ ਜਾਂਦੀ ਹੈ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦੇਣਾ, ਜੇ ਨਹੀਂ ਚੰਗੀ ਤਾਂ ਡਿਸਲਾਈਕ ਵੀ ਕਰ ਦੇਣਾ।
ਪਲੀਜ਼ ਕਰ ਜ਼ਰੂਰ ਦੇਣਾ। ਜੇ ਅਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਸ਼ੇਅਰ ਵੀ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ।